ਆਜੋ ਆਜੋ, ਲਾਓ ਲਾਓ ਲਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੁਝ ਕਹਿਣਾ ਚਾਹੋਗੇ?
ਮੈਂ ਐਸਸੀ ਸਮਾਜ ਦੇ ਵਿੱਚੋਂ ਮਜ਼ਦੂਰਾਂ ਦੀ ਆਵਾਜ਼ ਆ, ਮੇਰੀ ਆਵਾਜ਼ ਦਬਾਈ ਜਾ ਰਹੀ ਆ ਇੱਕ ਸਾਜ਼ਿਸ਼ ਦੇ ਤਹਿਤ।
ਜੀ। ਕੀ ਕਹਿਣਾ ਚਾਹੋਗੇ, ਤੁਹਾਡੇ ਤੇ ਜਿਹੜੇ ਆਰੋਪ ਲੱਗੇ ਪੀਪੀ ਸੁਖਵਿੰਦਰ ਵੱਲੋਂ ਕਿ ਤੁਸੀਂ ਗਲਤ ਕਮੈਂਟ ਕੀਤੇ?
ਉਹ ਸਭ ਬੇਬੁਨਿਆਦ ਮੇਰੀ ਆਵਾਜ਼ ਨੂੰ ਦਬਾਉਣ ਵਾਸਤੇ ਨੇ, ਝੂਠੇ ਨੇ, ਬੇਬੁਨਿਆਦ ਨੇ।
ਜੀ ਜੀ।
ਮੈਂ ਐਸਸੀਆਂ ਦੀ, ਮਜ਼ਦੂਰਾਂ ਦੀ ਆਵਾਜ਼ ਆ, ਇਹ ਆਵਾਜ਼ ਚੜ੍ਹਦੀ ਕਲਾ ਚ ਰਹੂਗੀ, ਮੈਂ ਚੜ੍ਹਦੀ ਕਲਾ ਚ ਆ ਔਰ ਇਹੀ ਕਹੂੰਗਾ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਚੜ੍ਹਦੀ ਕਲਾ ਚ ਆ ਮੈਂ, ਚੜ੍ਹਦੀ ਕਲਾ ਚ ਆਪਣੇ ਐਸਸੀ ਸਮਾਜ ਦੇ ਲਈ ਆਖਰੀ ਸਮਾਂ ਤੱਕ ਬੋਲਦਾ ਰਹੂੰਗਾ, ਆਪਣੇ ਮਜ਼ਦੂਰਾਂ ਦੀ ਗੱਲ ਆਖਰੀ ਸਮਾਂ ਤੱਕ ਕਰਦਾ ਰਹੂੰਗਾ। ਇਹ ਸਿਰਫ ਮਜ਼ਦੂਰਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਹੈ, ਡਾਕਟਰ ਗੁਰਿੰਦਰ ਦੀ ਆਵਾਜ਼ ਨਹੀਂ ਹੈ, ਮਜ਼ਦੂਰਾਂ ਦੀ ਆਵਾਜ਼ ਹੈ ਜਿਹਨੂੰ ਦਬਾਇਆ ਜਾ ਰਿਹਾ ਹੈ।
ਤੁਹਾਡੇ ਕਹਿਣ ਦਾ ਮਤਲਬ
ਗ੍ਰਿਫਤਾਰੀ ਤੋਂ ਬਾਅਦ ਡਾਕਟਰ ਗੁਰਿੰਦਰ ਸਿੰਘ Rangreta ਦਾ ਆਇਆ ਵੱਡਾ ਬਿਆਨ, ਕਿਹਾ ਕਿ ਮੈਨੂੰ ਝੂਠਾ ਫਸਾਇਆ ਜਾ ਰਿਹਾ ਹੈ। ਤੁਹਾਨੂੰ ਦੱਸਦੇ ਕਿ ਬੀਤੇ ਦਿਨੀ ਲੁਧਿਆਣਾ ਪੁਲਿਸ ਨੇ ਸੋਸ਼ਲ ਮੀਡੀਆ ਤੇ ਗਲਤ ਟਿੱਪਣੀ ਕਰਨ ਦੇ ਮਾਮਲੇ ਦੇ ਵਿੱਚ Rangreta ਨੂੰ ਗ੍ਰਿਫਤਾਰ ਕੀਤਾ ਸੀ ਤੇ ਬੀਤੇ ਦਿਨੀ ਉਸ ਨੂੰ ਕੋਰਟ ਦੇ ਵਿੱਚ ਵੀ ਪੇਸ਼ ਕੀਤਾ ਸੀ, ਪਰ ਅੱਜ ਪੁਲਿਸ ਦੇ ਵੱਲੋਂ Rangreta ਦਾ ਮੈਡੀਕਲ ਕਰਵਾਉਣ ਵਾਸਤੇ ਉਸ ਨੂੰ ਸਿਵਲ ਹਸਪਤਾਲ ਲਿਆਂਦਾ ਹੈ, ਜਿੱਥੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ Rangreta ਨੇ ਕਿਹਾ ਕਿ ਉਸ ਨੂੰ ਝੂਠਾ ਫਸਾਇਆ ਜਾ ਰਿਹਾ ਹੈ। ਮੀਡੀਆ ਨਾਲ ਗੱਲਬਾਤ ਕਰਦੇ ਹੋਏ Rangreta ਨੇ ਹੋਰ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਆਜੋ ਆਜੋ, ਲਾਓ ਲਾਓ ਲਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੁਝ ਕਹਿਣਾ ਚਾਹੋਗੇ?
ਮੈਂ ਐਸਸੀ ਸਮਾਜ ਦੇ ਵਿੱਚੋਂ ਮਜ਼ਦੂਰਾਂ ਦੀ ਆਵਾਜ਼ ਆ, ਮੇਰੀ ਆਵਾਜ਼ ਦਬਾਈ ਜਾ ਰਹੀ ਆ ਇੱਕ ਸਾਜ਼ਿਸ਼ ਦੇ ਤਹਿਤ।
ਜੀ। ਕੀ ਕਹਿਣਾ ਚਾਹੋਗੇ, ਤੁਹਾਡੇ ਤੇ ਜਿਹੜੇ ਆਰੋਪ ਲੱਗੇ ਪੀਪੀ ਸੁਖਵਿੰਦਰ ਵੱਲੋਂ ਕਿ ਤੁਸੀਂ ਗਲਤ ਕਮੈਂਟ ਕੀਤੇ?
ਉਹ ਸਭ ਬੇਬੁਨਿਆਦ ਮੇਰੀ ਆਵਾਜ਼ ਨੂੰ ਦਬਾਉਣ ਵਾਸਤੇ ਨੇ, ਝੂਠੇ ਨੇ, ਬੇਬੁਨਿਆਦ ਨੇ।
ਜੀ ਜੀ।
ਮੈਂ ਐਸਸੀਆਂ ਦੀ, ਮਜ਼ਦੂਰਾਂ ਦੀ ਆਵਾਜ਼ ਆ, ਇਹ ਆਵਾਜ਼ ਚੜ੍ਹਦੀ ਕਲਾ ਚ ਰਹੂਗੀ, ਮੈਂ ਚੜ੍ਹਦੀ ਕਲਾ ਚ ਆ ਔਰ ਇਹੀ ਕਹੂੰਗਾ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਚੜ੍ਹਦੀ ਕਲਾ ਚ ਆ ਮੈਂ, ਚੜ੍ਹਦੀ ਕਲਾ ਚ ਆਪਣੇ ਐਸਸੀ ਸਮਾਜ ਦੇ ਲਈ ਆਖਰੀ ਸਮਾਂ ਤੱਕ ਬੋਲਦਾ ਰਹੂੰਗਾ, ਆਪਣੇ ਮਜ਼ਦੂਰਾਂ ਦੀ ਗੱਲ ਆਖਰੀ ਸਮਾਂ ਤੱਕ ਕਰਦਾ ਰਹੂੰਗਾ। ਇਹ ਸਿਰਫ ਮਜ਼ਦੂਰਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਹੈ, ਡਾਕਟਰ ਗੁਰਿੰਦਰ ਦੀ ਆਵਾਜ਼ ਨਹੀਂ ਹੈ, ਮਜ਼ਦੂਰਾਂ ਦੀ ਆਵਾਜ਼ ਹੈ ਜਿਹਨੂੰ ਦਬਾਇਆ ਜਾ ਰਿਹਾ ਹੈ। ਕੜਮ ਚੌਧਰੀਆਂ ਵੱਲੋਂ, ਜਾਤ ਹੰਕਾਰਿਆਂ ਵੱਲੋਂ ਮੈਂ ਐਸਸੀ ਸਮਾਜ ਚੋਂ, ਇਸ ਕਰਕੇ ਮੇਰੀ ਆਵਾਜ਼ ਦਬਾਈ ਜਾ ਰਹੀ ਹੈ।
ਚਲ ਛੋਟ ਕਰ।
ਇਹ ਸਿਰਫ ਸਾਜ਼ਿਸ਼ ਦੇ ਤਹਿਤ, ਇਹ ਜੋ ਕੁਝ ਹੋਇਆ ਸਾਜ਼ਿਸ਼ ਦੇ ਤਹਿਤ ਹੋਇਆ।
ਓਕੇ ਜੀ।
ਸਿਰਫ ਮੈਂ ਐਸਸੀ ਇਸ ਕਰਕੇ।
ਡਾਕਟਰ ਸਾਹਿਬ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਆ, ਕੋਈ ਕੁੱਟਮਾਰ ਨਹੀਂ ਹੋਈ ਕਿਸੇ ਵੀ ਸਹਿਯੋਗ ਆ ਡਾਕਟਰ ਸਾਹਿਬ ਵੱਲੋਂ।
ਚੜ੍ਹਦੀ ਕਲਾ ਦੇ ਵਿੱਚ, ਚੜ੍ਹਦੀ ਕਲਾ ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਕੱਲ ਵੀ ਅਸੀਂ ਥਾਣੇ ਗਏ ਸੀਗੇ।